ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ। ਕਹਿੰਦੇ ਅਰਜਨ ਦੀ ਜਿੱਤ ਪਤਾ ਕਾਹਦੋਂ ਹੋਈ, ਦੁਰਯੋਧਨ ਕਿਉਂ ਹਾਰ ਗਿਆ? ਮਹਾਂਪੁਰਖ ਪ੍ਰਵਚਨ ਕਰਦੇ ਹੁੰਦੇ ਸੀ, ਦੁਰਯੋਧਨ ਦੀ ਸਭ ਤੋਂ ਵੱਡੀ ਸੈਨਾ ਸੀ ਤੇ ਸਾਰੇ ਵੱਡੇ ਵੱਡੇ ਅਹਿਲਕਾਰ ਵੀ ਉਹਦੇ ਨਾਲ ਸੀ, ਗੁਰੂ ਦਰੋਣਾਚਾਰੀਆ, ਭੀਸ਼ਮ ਪਿਤਾਮਾ ਵਰਗੇ। ਫਿਰ ਸੰਗਤ ਪੁੱਛਦੀ ਹੈ, ਮਹਾਰਾਜ ਜੀ ਹਾਰ ਕਿਉਂ ਗਿਆ? ਕਹਿੰਦੇ ਅਸਲ 'ਚ ਦੁਰਯੋਧਨ ਨੇ ਸਾਰਥੀ ਮਨ ਨੂੰ ਬਣਾਇਆ ਸੀ ਤੇ ਅਰਜਨ ਨੇ ਸਾਰਥੀ ਭਗਵਾਨ ਨੂੰ ਬਣਾਇਆ ਸੀ, ਬਸ ਇੰਨਾ ਕੁ ਫਰਕ ਹੈ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਇਹ ਤੇਈ ਰੋਜ਼ਾ ਗੁਰਮਤਿ ਸਮਾਗਮ ਇਸ ਲਈ ਆ, ਸਾਨੂੰ ਵੀ ਸੋਝੀ ਆ ਜੇ, ਅਸੀਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਚਨ ਮੰਨ ਲਈਏ। ਕੱਲ ਅੰਮ੍ਰਿਤ ਸੰਚਾਰ ਹੋ ਰਿਹਾ ਜੀ ਤਕਰੀਬਨ ਦਸ ਵਜੇ। ਜਿਹੜੇ ਪ੍ਰਾਣੀ ਗੁਰੂ ਵਾਲੇ ਨਹੀਂ ਬਣੇ, ਆਪੋ ਆਪਣੇ ਨਾਮ ਦਰਜ ਕਰਵਾਈ ਨਾਮ ਦਰਜ ਕਰਵਾਈਏ, ਤੇ ਜਿਨ੍ਹਾਂ ਨੇ ਨਾਮ ਦਰਜ ਨਹੀਂ ਵੀ ਕਰਵਾਏ ਉਹ ਵੀ ਆ ਜਾਣ, ਦਸ ਵਜੇ ਅੰਮ੍ਰਿਤ ਸੰਚਾਰ ਹੋ ਰਿਹਾ। ਅਸੀਂ ਵੀ ਸਾਰਥੀ ਸਤਿਗੁਰ ਨੂੰ ਬਣਾ ਲਈਏ। ਜਿਨ੍ਹਾਂ ਦੇ ਸਾਰਥੀ ਫਿਰ ਭਗਵਾਨ ਬਣ ਜਾਂਦੇ, ਜਿੱਤ ਉਹਨਾਂ ਦੀ ਹੁੰਦੀ ਆ, ਉਹਨਾਂ ਨੂੰ ਸੰਸਾਰ ਹਰਾ ਨਹੀਂ ਸਕਦਾ। ਅਸੀਂ ਸਾਰੇ ਦੁਨੀਆ ਜਿੱਤਣ ਤੇ ਲੱਗੇ, ਜਿੱਤੀ ਨਹੀਂ ਜਾਣੀ, ਜਿੱਤੀ ਉਦੋਂ ਜਾਣੀ ਹੈ ਜਦੋਂ ਸਤਿਗੁਰ ਦੀ ਕਿਰਪਾ ਹੋਣੀ ਆ। ਨਗਰ ਕੀਰਤਨ 'ਚ ਵੱਡੀ ਗਿਣਤੀ ਸੰਗਤਾਂ ਨੇ ਹਾਜ਼ਰੀ ਭਰੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਬਾਬਾ ਜੀ ਐਡਾ ਕਰਦੇ ਆ, ਤੇਈ ਦਿਨ ਬੈੱਡ ਤੇ ਨਹੀਂ ਸੌਂਦੇ, ਧਰਤੀ ਤੇ ਸੌਂਦੇ ਆ। ਅਸੀਂ ਤਾਂ ਗੱਦਿਆਂ ਤੇ ਆਨੰਦ ਮਾਣਦੇ ਆ, ਤੇ ਮਹਾਂਪੁਰਖਾਂ ਨੂੰ ਫਿਕਰ ਹੁੰਦਾ ਲੱਖਾਂ ਦੀ ਗਿਣਤੀ ਸੰਗਤਾਂ ਹਾਜ਼ਰੀ ਭਰੀ ਆ। ਹੋ ਸਕਦਾ ਕਿਸੇ ਨੂੰ ਬਿਸਤਰਾ ਨਾ ਵੀ ਮਿਲੇ, ਆਰਾਮ ਨਾ ਕਰ ਸਕੇ, ਪਰ ਆਪ ਤੇਈ ਦਿਨ ਸਤਿਗੁਰ ਦੇ ਸਤਿਕਾਰ ਲਈ, ਸੰਗਤਾਂ ਦੇ ਪਿਆਰ ਲਈ ਧਰਤੀ ਤੇ ਸੌਂਦੇ ਆ, ਕਿਉਂਕਿ ਸਾਡੀਆਂ ਸਹੂਲਤਾਂ ਲਈ ਸਾਨੂੰ ਕਿਤੇ ਸਮੱਤ ਆ ਜੇ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਹੋ ਜਾਈਏ। ਸਾਡੇ ਲਈ ਸਤਿਗੁਰ ਕਿਰਪਾ ਕਰਨ। ਬਾਬਾ ਜੀ ਦੀ ਚੜ੍ਹਦੀ ਕਲਾ ਲਈ, ਦੇਹ ਅਰੋਗਤਾ ਲਈ, ਲੰਬੀ ਉਮਰ ਲਈ, ਤੰਦਰੁਸਤੀ ਲਈ ਅੱਜ ਆਖਰੀ ਸਮਾਗਮ ਆ ਰਾਤਰੀ ਦਾ, ਗੱਜ ਕੇ ਜੈਕਾਰਾ ਬੁਲਾਈਏ ਜੀ। ਬੋਲੇ ਸੋ ਨਿਹਾਲ। ਆਓ ਜੀ ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ ਜੀ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਨਹੀਂ ਗੱਜ ਕੇ ਬੁਲਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।